ਅੱਜ ਸਰਕਾਰੀ ਪ੍ਰਾਇਮਰੀ ਸਕੂਲ ਲੜਕੀਆਂ ਰੁੜਕਾ ਕਲਾਂ ਵਿਖੇ ਡਾਕਟਰ ਵਿੱਕੀ ਮੈਨੀ, ਡਾਕਟਰ ਲਵਲੀ ਅਤੇ ਡਾਕਟਰ ਮਾਨ ਜੀ ਨੇ ਸਕੂਲ ਵਿੱਚ ਅੰਬ ਦਾ ਬੂਟਾ ਲਗਾ ਕੇ ਡਾਕਟਰ ਦਿਹਾੜਾ ਮਨਾਇਆ। ਸਕੂਲ ਮੁਖੀ ਬੂਟਾ ਰਾਮ ਜੀ ਨੇ ਇਹ ਉਪਰਾਲਾ ਇਸ ਲਈ ਕੀਤਾ ਕਿ ਪਿੰਡ ਵਿੱਚ ਬਤੌਰ ਕੰਮ ਕਰ ਰਹੇ ਡਾਕਟਰਾਂ ਨੂੰ ਬੱਚਿਆਂ ਦੇ ਰੂਬਰੂ ਕਰਾਇਆ ਜਾਵੇ। ਇਸ ਮੌਕੇ ਤੇ ਅਨੁਪ੍ਰਿਆ, ਮਨਪ੍ਰੀਤ ਸਿੰਘ, ਕੁਲਵੀਰ ਰਾਮ, ਸੋਨੀਆ ਚੁੰਬਰ, ਸਰਬਜੀਤ, ਸਕੂਲ ਦੇ ਬੱਚੇ ਹਾਜ਼ਰ ਰਹੇ। ਆਏ ਹੋਏ ਡਾਕਟਰਾਂ ਨੇ ਬੱਚਿਆਂ ਨੂੰ ਬਹੁਤ ਚੰਗੀ ਜਾਣਕਾਰੀ ਦਿੱਤੀ ਅਤੇ ਬਹੁਤ ਕੁਝ ਸਮਝਾਇਆ।
ਅੱਜ ਡਾਕਟਰ ਡੇ ਪਹਿਲੀ ਤਰੀਕ ਤੇ ਜੁਲਾਈ ਦੇ ਟਾਈਮ ਤੇ ਸਾਨੂੰ ਡਾਕਟਰ ਆਪਣੇ ਡਾਕਟਰ ਮਾਨ, ਡਾਕਟਰ ਵਿੱਕੀ ਤੇ ਮੈਨੂੰ ਮਾਸਟਰ ਬੂਟਾ ਰਾਮ ਜੀ ਨੇ ਸੱਦ ਕੇ ਇੱਕ ਬੂਟਾ ਅੰਬ ਦਾ ਲਵਾਇਆ ਸਪੈਸ਼ਲ ਤੇ ਡਾਕਟਰ ਡੇ ਮਨਾਇਆ ਗਿਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਸਾਡੀ ਪੰਜਾਬ ਸਰਕਾਰ ਵੱਲੋਂ ਇੱਕ ਤੇ ਭਾਰਤ ਸਰਕਾਰ ਵੱਲੋਂ ਮੁਹਿੰਮ ਚੱਲਦੀ ਆ, ਇੱਕ ਰੁੱਖ ਮਾਂ ਦੇ ਨਾਂ। ਅਸੀਂ ਇਸ ਰੁੱਖ ਨੂੰ ਵੀ ਇਵੇਂ ਹੀ ਲੈ ਰਹੇ ਹਾਂ ਕਿ ਇਹ ਵੀ ਰੁੱਖ ਇਹਨਾਂ ਸਾਰੇ ਬੱਚਿਆਂ ਦਾ ਡਾਕਟਰਸ ਵੱਲੋਂ ਆਪਣੀ ਮਾਂ ਦੇ ਨਾਂ ਤੇ ਲਾਇਆ ਗਿਆ। ਸੋ ਡਾਕਟਰਸ ਦਾ ਸਕੂਲ ਆਉਣ ਤੇ ਬਹੁਤ ਬਹੁਤ ਧੰਨਵਾਦ ਜੀ।